ਕੀ ਹਾਲ ਚਾਲ ਆ? ਜਿੱਦਾਂ ਕਿ ਤੁਸੀਂ ਮੈਨੂੰ ਜਾਣਦੇ ਹੋ, ਅੱਜ ਆਪਾਂ ਚੱਲ ਕਰਨ ਜਾ ਰਹੇ ਹਾਂ ਰੈਸਕਿਊ, ਜਿਹਨੂੰ ਇੰਗਲਿਸ਼ ਚ ਰੈਸਕਿਊ ਕਹਿੰਦੇ ਹੁੰਦਾ, ਕੁਛ ਵੀ ਕਹਿੰਦੇ ਹੁੰਦਾ, ਬਸ ਤੁਸੀਂ ਸਮਝ ਲਓ, ਠੀਕ ਆ ਫਰੈਂਡਸ। ਅੱਜ ਆਪਾਂ ਭੂਤਾਂ ਲੱਭਣੀਆਂ। ਉਹ ਬਾਈ ਆਪਣਾ ਮੂਹਰੇ ਚ ਜਾ ਰਿਹਾ। ਨਿੱਕੇ ਓਏ, ਨਿੱਕੇ ਨਿੱਕੇ।
ਓਏ ਕਿਉਂ ਐਵੇਂ?
ਓਏ ਓਏ ਜਾ ਓਏ, ਰੈਸਕਿਊ ਬਾਈ। ਆਹ ਦੇਖ ਲਓ, ਦੋ ਜਾਣੇ ਚੱਲਿਆ ਬਾਥਰੂਮ ਚ ਹੁਣ।
ਉਹ ਜ਼ੋਰ ਮੈਨੂੰ ਪਿਆ ਸੀਗਾ, ਵੜ ਆਪ ਗਿਆ, ਕਹਿ ਕੇ ਮੈਂ ਆਇਆ, ਲੈ ਇੱਧਰ ਆਇਆ ਹੁਣ।
ਬਾਈ ਤੁਸੀਂ ਦੇਖ ਸਕਦੇ ਹੋ, ਰੈਸਕਿਊ ਕਰਨ ਤੋਂ ਪਹਿਲਾਂ ਹੀ ਬਾਈ ਬਾਈ ਉਹ ਦੇਖ ਸਕਦੇ ਹੋ ਬਾਈ। ਯਾਰ ਆਸ਼ਿਕ ਓਏ, ਆਸ਼ਿਕ ਦੇਖੋ, ਆਸ਼ਿਕ ਯਾਰ। ਆਹ ਦੇਖ ਲਓ ਯਾਰ, ਹੁਣੀ ਸਿੰਗਲ ਆ ਨਾ, ਸਿੰਗਲ। ਇਹ ਯਾਰ ਸਿੰਗਲ ਰਹਿਣ 'ਚ ਸਵਾਦ ਹੀ ਬਹੁਤ ਆਉਂਦਾ। ਹਾਂ, ਕਿੱਧਰ ਨੂੰ ਜਾਣਾ? ਅੱਛਾ ਹਾਂਜੀ ਮਿੱਤਰੋ, ਮੈਂ ਹੈਗਾ ਸਿੰਗਲ, ਠੀਕ ਆ। ਜੇ ਕਿਸੇ ਨੂੰ ਵੀ BF ਦੀ ਲੋੜ ਹੈਗੀ ਆ ਤਾਂ ਨਿੱਕੇ ਨਾਲ ਕੰਟੈਕਟ। ਉਹ ਹੋ ਬਾਈ ਆ ਯਾਰ, ਸਹੇਲੀਆਂ ਪਿੱਛੇ ਇੰਨੇ ਲੱਗੇ ਆ ਯਾਰ, ਤੀਵੀਆਂ ਪਿੱਛੇ ਲੱਗ।
ਜ਼ਿੰਦਗੀ ਦੀ ਪੌੜੀ ਜਿੱਥੇ ਤੱਕ।
ਕਰੀ ਕਰੀ ਗੀਤ ਗੀਤ ਗਾ ਕਿਸੇ ਨਾਲ ਹੀ। ਵੀਡੀਓ ਬਹੁਤ ਸੋਹਣੀ ਆਉਂਦੀ ਆ, ਬਲੌਗ ਚ ਪਾਉਣੀ ਆ ਤੇਰੀ ਆ ਵੀਡੀਓ ਮੈਂ।
ਹੈਲੋ ਹੈਲੋ,
ਹੈਲੋ, ਹਾਂਜੀ ਸੋਹਣਿਓ।
तू मेरे से प्यार करती है या नहीं करती?
ਬਸ ਬਸ ਬਾਈ, ਇਹ ਯਾਰ ਸਾਡੇ ਦਿਲ ਦਿਖਾਉਂਦੇ ਐਵੇਂ ਗੱਲਾਂ ਕਰ ਕਰਕੇ।
ਹੈਲੋ।
ਯਾਰ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਆਪਣੀ ਜ਼ਿੰਦਗੀ ਨਜ਼ਾਰੇ ਵਾਲੀਆਂ। ਇਹ ਰੋਂਦੇ ਰਹਿੰਦੇ ਆ ਬਾਅਦ ਚ ਜਦੋਂ ਸਹੇਲੀਆਂ ਛੱਡ ਜਾਂਦੀਆਂ
ਗੱਲ ਸੁਣ, ਉਹ ਯਾਰ ਉਹ ਭਾਂਡੇ ਜਿਹੇ ਧੋਣ ਵਾਲੇ ਪਏ ਆ, ਉਹ ਭਾਂਡੇ ਜਿਹੇ ਧੋ ਕੇ।
ਆ। ਬਈ ਐਵੇਂ ਵੀ ਦੱਸਦੇ ਹੁਣ ਮੈਂ ਮੂਤ ਕੇ ਹਟਿਆ, ਭਾਂਡੇ ਧੋ ਕੇ ਹਟਿਆ।
ਉਹ ਯਾਰ ਲੈ। ਹੈਲੋ।
ਇਹ ਹੈ ਕੌਣ ਆ? ਇਹ ਕਿਹੜੀ ਆ, ਕਿਹੜੀ ਆ, ਕਿਹੜੀ ਆ?
ਕੌਣ?
ਆ ਦੇਖ ਲਾ, ਆ ਦੇਖ ਲਓ ਬਾਈ, ਸਮਾਈਲਾਂ ਕਰਦਾ ਬਈ। ਇਹਨੂੰ ਇੱਕ ਇੱਕ ਸਹੇਲੀਆਂ ਨਹੀਂ ਰੱਖਦੇ, ਇਹ ਬਹੁਤ ਬਹੁਤ ਸਹੇਲੀਆਂ ਰੱਖਦੇ ਹੈਗੇ। ਇਹ ਤੁਹਾਨੂੰ ਪਤਾ ਹੀ ਆ, ਆਪਾਂ ਸਿੰਗਲ ਹੈਗੇ ਆ, ਸਿੰਗਲ ਰਹੋ। ਮੇਰੇ ਆ ਬਲੌਗ ਦਾ ਮਕਸਦ ਹੈਗਾ ਕਿ ਸਿੰਗਲ ਰਹੋ, ਸਿੰਗਲ। ਆਹ ਦੇਖੋ ਬਈ, ਅਸੀਂ ਕੀ ਦੱਸੀਏ ਲੋਕਾਂ ਨੂੰ, ਯਾਰ ਤੀਵੀਆਂ ਥੱਲੇ ਲੱਗੇ ਆ।
ਆ ਗਿਆ, ਆ ਗਿਆ ਡੈਡੀ, ਆ ਗਿਆ, ਆ ਗਿਆ ਬਸ।
ਅਸੀਂ ਕੀ ਦੱਸੀਏ ਲੋਕਾਂ ਨੂੰ, ਯਾਰ ਤੀਵੀਆਂ ਥੱਲੇ ਲੱਗੇ ਆ। ਬਾਈ ਬਾਈ ਪ੍ਰਿੰਸ ਨੂੰ ਟੱਟੀ ਦਾ ਪ੍ਰੈਸ਼ਰ ਪੈ ਗਿਆ ਸੀ, ਉਹ ਦੇਖ ਲਓ ਹਜੇ ਤੱਕ ਨਿਕਲੇ ਹੀ ਨਿੱਕੇ।
ਕਿੰਨੇ ਵਜੇ ਆਈ? ਉਦੋਂ ਭੋਗ ਆਏ ਪਾਉਂਦਾ ਸੀਗਾ ਚੇਪੇ ਭਰ ਭਰ,
ਹੁਣ ਬਾਈ ਟੱਟੀ 'ਚ ਬੈਠਾ, ਨਿਕਲੇ ਹੀ ਨਹੀਂ।
ਕਹੀ ਦੇ ਚੇਪੇ ਭਰ ਭਰ।
ਬਾਈ ਕਿੰਨਾ ਟਾਈਮ ਹੋ ਗਿਆ ਟੱਟੀ 'ਚ ਹੀ ਬੈਠਾ ਇਹ।
ਸਾਰਾ ਸਕੂਲ ਅਸੀਂ ਲੱਭ ਹਟੇ, ਇਹਨੂੰ ਪੈਰਾਂ ਪਰ ਬੈਠਣ ਵਾਲੀ ਸੀਟ ਮਸਾਂ ਤੇ ਆਈ। ਉਹ ਪਲਾਸ ਦਵਾਂ।
ਸਾਲਾ ਕੁੰਡੀਆਂ ਲਾਈ ਜਾਂਦਾ ਇੱਕ।
ਓਏ ਇਹ ਹੱਥ ਨਾ ਲਾਈ, ਹੱਥ ਨਾ ਲਾਈ, ਟੱਟੀ ਕਰਕੇ ਆਇਆ ਬਈ।
ਓਏ ਇਹਨੇ ਕਾ ਕੁੰਡੀਆਂ ਬਾਹਰ ਗੋਲਦੀ ਨਹੀਂ ਹੈਗੀ।
ਕੜੇ ਨੂੰ
ਬਾਈ ਇਹ ਟੱਟੀ ਕਰਕੇ ਆਇਆ, ਦੇਖ ਸਕਦੇ ਹੋ ਤੁਸੀਂ।
ਥੋੜਾ ਬਹੁਤ ਨੂੰ ਕਰਕੇ
ਕੜੇ 'ਚ ਲੀਂਡਾ ਫਸਿਆ ਹੋਇਆ।
ਆਹ
ਉਹ ਕੜੇ ਨੂੰ ਲੱਭਣਾ।
ਓਏ ਓਏ, ਹੁਣ ਨਿੰਗੋ ਆ ਜਾਓ, ਨਿੰਗੋ ਆ ਜਾਓ, ਆਪਾਂ ਬੰਦਾ ਫੜ ਲਿਆ।
ਉਹ
ਬਾਕੀ
ਜੇ ਤੈਨੂੰ ਪਿੰਡ ਤੋਂ ਲੱਗ ਗਿਆ ਜਾਂ ਫੁੱਦੂ ਕੰਮ ਨਹੀਂ ਕਰਨੇ ਤੂੰ।
ਉਹ ਯਾਰ ਬਾਬੇ, ਇਹ ਆਪਾਂ ਨੂੰ ਕੱਟਦਾ ਯਾਰ। ਪ੍ਰਿੰਸ, ਮੈਂ ਤੇ ਪ੍ਰਿੰਸ ਹੈਗਾ ਸਿੰਗਲ ਬਾਈ।
ਫਿਰ ਬਾਅਦ ਨੂੰ ਕਰਾਂਗੇ ਗੱਲ।
ਅਸੀਂ ਯਾਰ ਕੁੜੀਆਂ ਦੇ ਪਿੱਛੇ ਤਾਂ ਆਪਾਂ ਜਮਾ ਹੀ ਨਹੀਂ ਲੱਗਣਾ। ਪ੍ਰਿੰਸ, ਕਹਿ ਦੱਸ ਕੁੜੀਆਂ ਬਾਰੇ ਆਪਾਂ ਨੂੰ।
ਐਵੇਂ ਭੈਣ ਚੋ ਆ ਫੁੱਦੂ ਬੰਦੇ ਯਾਰ।
ਬਾ ਫੁੱਦੂ ਬੰਦੇ ਆ ਯਾਰ, ਆਪਾਂ ਇਹਨਾਂ ਮਗਰ ਲੱਗਣਾ ਹੀ ਨਹੀਂ। ਚਲੋ ਮਿੱਤਰੋ,
ਇਹਨੂੰ ਹੁਣ ਕਹਿ ਰਿਹਾ ਉੱਥੇ ਡਾਈ ਮਾਰਦੇ ਨੇ, ਮਾਰਨੀ ਨਹੀਂ। ਡਾਈ ਮਾਰੀ ਬਈ ਉੱਥੋਂ ਹਟ ਕੇ।
ਚਲੋ ਮਿੱਤਰੋ, ਆਪਾਂ ਮਿਲਦੇ ਆਂ ਫਿਰ ਨੈਕਸਟ ਬਲੌਗ ਦੇ ਵਿੱਚ।
ਇਹਦੇ ਅੱਖਾਂ ਚੈੱਕ ਕਰਾ ਦੇ ਬਸ।
ਆ
ਸੈਰ ਸੈਰ ਖਿੰਡੀ ਖਿੰਡੀ, ਸੈਰ ਸੈਰ ਖਿੰਡੀ ਖਿੰਡੀ।
ਆ ਬਾਈ, ਆ ਦੇਖੋ ਬਾਈ, ਆ ਦੇਖੋ।
ਖੜ ਜਾ, ਮੁਸਤਾ ਖੜੀ ਕਰ ਲੈਂਦੇ।
ਮੁੱਛ ਮੁੱਛ ਕਿੱਥੇ ਆ?
ਬਸ ਹੈ ਹੀ ਨਹੀਂ।
ਉਹ ਸੂਬਾ ਦਿਖਾ, ਸੂਬਾ ਦਿਖਾ, ਸਰਹੰਦ ਜਾਣਾ ਹੁਣ ਅਸੀਂ।
ਆ ਦੇ ਬਾਈ, ਬਾਈ ਆ ਦੇਖੋ।
ਉਹ ਖੜ ਜਾ, ਦਿਖਾ ਤਾਂ ਲੈਣ ਦੇ।
ਇਹਦੀ ਹੈ,
ਸਹੀ ਆ, ਮੁੱਛ ਤਾਂ ਦਿਖਾ ਲੈਣ ਦੇ।
ਪਰੇ ਉਹ ਭਲਾ, ਪਰੇ ਉਹ ਭਲਾ।
ਮੁੱਛ।
ਉਹਨੂੰ ਵੀ ਦਿਖਾ ਦੇ ਹੁਣ।
ਨਹੀਂ, ਏਦਾਂ ਸਹੀ ਆ।
ਬਾਈ ਬਾਈ ਚਲੋ ਠੀਕ ਹੈ, ਅਸੀਂ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।
ਉਹ ਨਹੀਂ, ਪਹਿਲਾਂ ਇਹਦੀ ਦਿਖਾ ਦੇ ਬਿਫੋਰ, ਫਿਰ ਮੇਰੀ ਦਿਖਾ ਦੀ ਆਫਟਰ।
ਬਾਈ ਬਾਈ ਹੁਣ ਆਪਾਂ ਫਿਰ ਨੈਕਸਟ ਬਲੌਗ 'ਚ ਮਿਲਾਂਗੇ। ਚਲੋ ਵੀ ਬਾਏ ਕਹਿ ਦੋ ਸਾਰੇ
ਇੱਕ
ਬਾਏ ਜੀ ਬਾਏ।
ਸਾਰਿਆਂ ਨੂੰ, ਬਾਏ ਕਹਿ ਦੋ ਬਾਈ।
ਮਾਲਕ ਦੇ ਬੱਚੇ ਆ।
ਬਾਈ ਇਹ ਦੇਖ ਲਓ, ਕੁੜੀਆਂ ਦੇ ਚੱਕਰਾਂ 'ਚ ਇਦਾਂ ਦਾ ਇਹ ਥੋੜਾ ਗਲਤ ਬਣ ਗਿਆ।
ਪਹਿਲਾਂ ਸਹੀ ਸੀ।
ਪਹਿਲਾਂ ਪਹਿਲਾਂ ਸਹੀ ਸੀ ਇਹ, ਹੁਣ ਥੋੜਾ ਜਿਹਾ ਗਲਤ ਬਣ ਗਿਆ। ਚਲੋ ਚੰਗਾ ਮਿੱਤਰੋ, ਫਿਰ ਮਿਲਦੇ ਆ ਨੈਕਸਟ
ਡੀਐਲਸੀ ਜੋ ਪਾਈ ਆ।
ਮੈਂ ਕਿਤੇ ਫੋਟੋ ਖਿੱਚਦਾ।
ਬਲੌਗ 'ਚ।
ਕਿਹੜੀ ਫੋਟੋ?